ਬਈ ਤਪੇ ਖੜੇ ਐ ਇਸ ਵੇਲੇ ਤੇ ਹੀ ਪਟਿਆਲਿਆਂ ਆ ਰਹੇ ਸੀਗੇ ਰਾਹ ਦੇ ਵਿੱਚ ਸਾਨੂੰ ਗੱਡੀ ਦੇ ਵਿੱਚ ਗੱਡੀ ਮਾਰ ਕੇ ਤੇ ਗਾਲਾਂ ਕੱਢ ਕੇ ਗੱਡੀ ਭੱਜੀ ਆ ਅਸੀਂ ਉਹ ਗੱਡੀ ਦਾ ਮਗਰਾ ਕੀਤਾ ਉਹ ਗੱਡੀ ਚਲੀ ਗਈ ਆ ਸੀਆਈ ਦੇ ਬੱਚਾ ਲੈ ਉਹਨੇ ਆਪਣੇ ਹੜਾਏ ਚਲੇ ਗਏ ਚੌਂਕੀ 'ਚ ਕਹਿੰਦੇ ਅਸੀਂ ਪੁਲਿਸ ਮੁਲਾਜ਼ਮ ਆ ਮੈਂ ਚਲੋ ਅੰਦਰ ਚੱਲ ਵੜਦੇ ਆ ਥੋੜੀ ਦਾਰੂ ਪੀਤੀ ਹੋਈ ਢੱਕੇ ਹੋਏ ਦਾਰੂ ਦੇ ਦੋਨੇ ਅੰਦਰ ਗਏ ਤਾਂ ਬਈ ਸਾਡੇ ਗਾਹਾਂ ਗਿਆ ਤੋਂ ਅੰਦਰ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਤੇ ਹੋਰ ਵਗੈਰਾ ਜੀ ਸਬੀਤ ਸਿੰਘ ਵੀ ਦਾਰੂ ਪੀਤੀ ਸੀ ਦੇ ਪੁਲਿਸ ਨਾਲ ਸਾਰੇ ਸਾਡੇ ਗੱਲ ਪੈ ਗਈ ਆ ਆ ਹਾਲਾਤ ਆ ਇੱਕ ਇੱਕ ਆਮ ਬੰਦੇ ਨਾਲ ਇਹ ਕੀ ਆ ਹਾਂਜੀ ਬਈ ਇਹ ਸਾਡਾ ਗੱਲ ਨੂੰ ਕਰਦੇ ਤੇ ਖਬਰਾਂ ਕੀ ਪਹੁੰਚੋਗੇ ਆ ਬਸੋ ਵੀ ਆ ਆ ਆ ਧੱਕਾਸ਼ਹੀਆ ਗੁੰਡਾ ਕਰਦੀ ਆ ਉੱਥੇ ਬਲਵਿੰਦਰ ਸਿੰਘ ਹੌਲਦਾਰ ਇੱਕ ਡਿਊਟੀ ਅਫਸਰ ਤੇ ਸਰਜੀਤ ਸਿੰਘ ਜਿਹੜਾ ਸਾਨੂੰ ਗਾਲਾਂ ਕੱਢ ਕੇ ਭੱਜਿਆ ਗੱਡੀ 'ਚ ਗੱਡੀ ਮਾਰ ਕੇ ਭੱਜਿਆ ਪੁਲਿਸ ਮੁਲਾਜ਼ਮਾਂ ਸਾਰੀ ਪੁਲਿਸ ਦੀ ਗੱਲ ਪਈ ਰਾਤ ਨੂੰ ਸਾਡੇ ਗਲ ਪਏ ਆ ਧੱਕੇ ਮਾਰੇ ਗਾਲ ਫੜੇ ਫੋਨ ਖੋਇਆ ਸਾਡੇ ਮੁਲਾਜ਼ਮਾਂ ਤੋਂ ਆ ਨਾਲ ਮੇਰੇ ਸਿਕਿਉਰਿਟੀ ਵਾਲੇ ਦੋ ਇਹਨਾਂ ਨੂੰ ਵੀ ਧੱਕੇ ਮਾਰੇ ਗਏ ਆ ਇੱਥੇ ਯਾਰ ਕੋਈ ਹੈ ਬੰਦਾ ਸੁਰੱਖਿਅਤ ਬਣਾ ਦੱਸੋ ਆ ਧੱਕੇਸ਼ਹੀਆ ਗੁੰਡਾ ਕਰਦੀ ਆ ਰਾਜ ਆ ਕਿਦੇ ਪੁਲਿਸ ਚੱਕ ਕੇ ਕੋਸਾ ਰਾਸਥਾਨੇ ਵਿੱਚ ਬੰਦੇ ਮਾਰ ਦਿੰਦੀ ਆ ਕੁੱਟ ਮਾਰ ਕਰਕੇ ਗਰੰਟ ਲਾ ਕੇ ਕਿਤੇ ਹੁਣ ਆ ਸਾਨੂੰ ਕੱਬੇ ਜਾਂਦੇ ਫਿਰ ਘੇਰ ਲਿਆ ਪਤਾ ਨਹੀਂ ਕਿਹੜਾ ਕੀ ਇਹ ਕਹਾਣੀ ਬਣਾਉਣਗੇ ਵੀ ਇਹਨਾਂ ਨੇ ਆ ਕੇ ਥਾਣੇ ਆਇਆ ਕਰਤਾ ਜੀ ਐ ਕਰਤਾ ਜੀ ਬੰਦੇ ਸਾਨੂੰ ਗਾਲਾਂ ਕੱਢ ਕੇ ਭੱਜੇ ਆ ਮੰਗਦਾ ਸੀ ਗੱਡੀ ਲਾਈਏ ਗਾਲਾਂ ਕੱਢੇਗਾ ਗੱਡੀ 'ਚ ਗੱਡੀ ਮਾਰਦੇ ਭੱਜੇ ਪਰ ਜਵੇਂ ਚੌਂਕੀ 'ਚ ਲਾਈ ਆ ਗੱਡੀ ਆਪਣੇ ਢੰਡਿਆਏ ਉਹ ਫੇਰ ਚੌਂਕੀ 'ਚ ਕਿਹੜੇ ਹੀ ਮੁਲਾਜ਼ਮਾਂ ਆ ਚਲੋ ਅਸੀਂ ਦਖਾਲ ਲਿਖਾਉਨੇ ਆ ਅਸੀਂ ਐਸਐਸਪੀ ਦੇ ਧਿਆਨ 'ਚ ਬਰਨਾਲੇ ਦੇ ਐਸਪੀ ਡੀ ਬਰਨਾਲੇ ਦੇ ਡੀਐਸਪੀ ਦੇ ਸੀਐਮ ਸਾਹਿਬ ਧਿਆਨ ਚ ਲਿਆਦੇ ਸੋਡੇ ਮੁਲਾਜ਼ਮਾਂ ਨੇ ਸਰ ਨਾਲ ਆ ਕੀਤਾ ਆ ਦੇਖੋ ਇੱਥੇ ਕੋਈ ਬੰਦਾ ਤੁਸੀਂ ਲੱਗਦਾ ਵੀ ਆਮ ਬੰਦਾ ਇੱਥੇ ਸ਼ਰਤ ਤੇ ਲੱਗਦਾ ਸੁਰੱਖਿਅਤ ਹੈਗਾ ਯਾਰ ਅਸ ਮੈਂ ਹੁਣ ਕਹਣਾ ਮੈਂ ਜੀਜੀਪੀ ਪੰਜਾਬ ਨੂੰ ਕਹਿੰਦਾ ਵੀ ਹੰਢਾਇਆ ਚੁੰਕੀ ਦਾ ਹੁਣ ਮੁਲਾਜ਼ਾ ਕਰਾਇਆ ਜਾਵੇ ਸਾਰੇ ਢੱਕੇ ਹੋਏ ਅੰਦਰ ਗੋਲਨਾ ਪੰਗਾ ਸ਼ਰਾਫ ਦੀਆਂ ਕੋਈ ਬੰਦਾ ਰਾਤ ਨੂੰ ਦਰਖਾਸਤ ਲਿਖਾਉਣ ਜਾਊ ਕੋਈ ਦੁਖੀ ਬੰਦਾ ਕੋਈ ਧੱਕੇਸ਼ਾਹੀ ਦੇ ਖਿਲਾਫ ਬੰਦਾ ਜਾਊ ਉੱਥੇ ਸਾਰੇ ਮੁਲਾਜ਼ਮ ਧੱਕੇ ਹੋਏ ਆ ਵੀਡੀਓ ਬਣਾਉਣ ਲੱਗੇ ਮੋਬਾਈਲ ਖੋਲੇ ਮੋਬਾਈਲ ਖੋਣ ਲਾ ਕੇ ਸਾਡੇ ਉੱਥੇ ਆ ਮੁੰਡਿਆਂ ਕਾਹਦਾ ਗੱਲ ਫੜ ਲੈਕਨੇ ਆ ਕੇ ਮਗਰੋਂ ਆ ਮੁਲਾਜ਼ਮਾਂ ਨੂੰ ਧੱਕੇ ਮਾਰੇ ਹੈਗਾ ਬਹੁਤ ਇੰਨਾ ਰਾਜ ਆ ਗੁੰਡਾ ਰਾਜ ਹੋਇਆ ਪਿਆ ਯਾਰ ਕਮਾਲ ਹੋ ਗਈ ਯਾਰ ਕੋਈ ਨਹੀਂ ਕੋ ਸੁਣਵਾਈ ਹੈ ਨਹੀਂ ਇੱਥੇ ਗੰਦਰਾਮ ਨੂੰ ਉਹਦੇ ਮੈਦ ਖਾਣ ਲਿਖਾਤੀ ਐਸ ਐਸ ਪੀ ਦਾ ਮੈਦ ਧਿਆਨ ਦੇ ਲਿਆਦਾ ਪਿਆ ਹਰ ਨਾ ਘਟਨਾ ਹੋਈ ਪਟਿਆਲੇ ਦੀ ਬਾਪ ਸਾਰੇ ਸੀਗੇ ਆ ਨਾ ਸਭੇ ਕੇਰ ਦੇ ਆ ਵੀ ਆ ਜਾਓ ਜੀ ਮੁਲਾਜ਼ਮ ਆਉਂਦੇ ਆ ਜੀ ਦੱਸੋ ਯਾਰਾ ਕੀ ਕਸੂਰ ਆ ਲੈ ਚ ਸਾਰਾ ਬਸ ਫਿਰ ਹੋ ਗਿਆ ਕਾਨੂੰ ਭਾਈ ਆ ਬੜਾ ਗੁਨਾਹ ਕਰ ਗਿਆ ਦੁਬਾਰਾ ਲੈ ਆਪਾਂ ਨਪੰਨ ਭਾਈ